ਆਹ ਬੱਲੇ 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 ਬੱਲੇ, ਆਹ ਬੱਲੇ, ਆਹ ਪੱਪੂ, ਆਹ ਦੂਜੇ।
ਕਿਹੜੀਆਂ ਟੀਮਾਂ ਦਰਮਿਆਨ ਅਗਲਾ ਮੈਚ?
ਬਿੱਟੂ ਬਾਈ ਤੇ ਨਾਲ ਸਾਡਾ ਵੀ ਤਾਰੀ ਹਿੰਮਤਪੁਰਾ, ਬਿੱਟੂ ਸੈਦੋਕੀ।
ਬੋਪਾਰਾਏ ਚੱਕ ਭਾਈਕਾ, ਇਹ ਗਰਾਊਂਡ ਨੰਬਰ 2 ਦੇ ਵਿੱਚ ਮੈਚ ਹੋਣਾ, ਟੀਮਾਂ ਜ਼ਰੂਰ ਪੁੱਜਣਗੀਆਂ।
ਪੱਪੂ ਦਾ ਨਾਂ, ਜੇ ਪੱਪੂ ਨੂੰ ਦਿਲੋਂ ਪਿਆਰ ਕਰਦੇ ਹੋ, ਤਾੜੀ ਮਾਰੋ ਯਾਰ। ਇੱਕ ਬਾਈ ਕਹਿੰਦਾ, ਬਾਈ ਪੱਪੂ ਦਾ ਨਾਂ ਲੈ ਦੇ, ਛੇਤੀ ਮੈਚ ਸ਼ੁਰੂ ਕਰਾ ਦਿਓ। 4-5 ਸਾਲਾਂ ਬਾਅਦ ਪੰਜਾਬ ਦੇ ਵਿੱਚ ਪਹਿਲਾ ਮੈਚ ਖੇਡਣ ਜਾ ਰਿਹਾ ਚੂਹੜਚੱਕੀਆ ਪੱਪੂ। 20 ਤਰੀਕ ਨੂੰ ਪਰਸੋਂ ਧੂੜਕੋਟੀਏ ਗੋਪੀ ਦੇ ਨਾਲ ਧੂੜਕੋਟ ਦੀ ਟੀਮ ਨੇ ਖੇਡਣਾ ਸੀ, ਪਰ ਬਾਈ ਬਿੱਲੇ ਹੋਰਾਂ ਦਾ ਤੇ ਰਾਜੂ ਹੋਰਾਂ ਦਾ, ਮਾਨ ਹੋਰਾਂ ਦਾ ਪਿਆਰ ਹੈ। ਲਓ ਤਕੜਾ ਮੈਚ ਇਸ ਵੇਲੇ ਸ਼ੁਰੂ ਹੋਣ ਜਾ ਰਿਹਾ। ਚੂਹੜਚੱਕੀਆ ਪੱਪੂ ਅੱਜ ਲੋਪੋ ਦੀ ਟੀਮ ਤਰਫੋਂ ਪ੍ਰਦਰਸ਼ਨ ਕਰ ਰਿਹਾ, ਦੁਨੀਆ ਦਾ ਵੱਡਾ ਸਟਾਰ। ਲੈ ਵੀ ਤਾਰੀ, ਚੱਕ ਮੈਚ ਤੇ ਕਰ ਗੱਲ ਇਸ ਮੈਚ ਦੀ।
ਉਧਰ ਕਿਤੇ ਦੁਨੀਆ ਇਹਦੇ ਮੇਲੇ ਲਈ ਐਨ ਬੇਸਬਰੀ ਤੋਂ ਉਡੀਕ ਕਰ ਰਹੀ ਸੀ ਵੀ ਚੂਹੜਚੱਕੀਏ ਪੱਪੂ ਨੂੰ ਕਿਹਨੇ ਬੁਲਾਇਆ ਮੇਰੇ ਵੀਰੋ। ਉਧਰ ਰਾਜੂ ਹੰਸਰੇ ਦਾ, ਬਿੱਲੇ ਸਰਪੰਚ ਦਾ ਪੂਰਾ ਜ਼ੋਰ ਲੱਗੇ ਹੋਏ ਸੀ ਵੀ ਚੂਹੜਚੱਕੀਏ ਪੱਪੂ ਅੱਜ ਖੜਾਉਣੇ। ਲਓ ਪਈ ਹੋਈ ਰੇਡ, ਆਹ ਵੇਖਦੇ ਵੀ ਆਹ ਟੱਕਰ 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 ਸਿਰਾਂ ਦੀ ਹੈ।
ਲਓ ਇਧਰ ਕਹਿੰਦੇ ਜੱਜ ਮੰਡੀਆਂ ਮੰਡੀ ਕਲਾਂ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਬੜਾ ਵਧੀਆ ਮੈਚ ਖੇਡਿਆ ਜਾ ਰਿਹਾ। ਕਮਾਲਪੁਰੇ ਦੀ ਧਰਤੀ ਹੈ, ਕਲਗੀਧਰ ਖੇਡ ਸਟੇਡੀਅਮ ਐਨ ਖਚਾ ਖਚ ਭਰਿਆ ਪਿਆ ਮੇਰੇ ਵੀਰੋ। ਅਗਲੀ ਰੇਡ, ਮੱਥਾ ਟੇਕਿਆ ਮੁੰਡੇ ਨੇ, ਹੱਥ ਜੋੜੇ। ਵੇਖੋ ਲੱਗੇ ਰੱਬ ਨੂੰ ਧਿਆਨ ਲੋਕੋ, ਮਾਰੋ ਤਾੜੀਆਂ, ਸ਼ੇਰ ਨੂੰ ਦਿਓ ਥਾਪੀ, ਧਾਵੀ ਚੱਲਿਆ ਕਬੱਡੀ ਪਾਉਣ ਲੋਕੋ। ਇੱਕ ਕੰਨੀ ਤੇ ਚੂਹੜਚੱਕੀਆ ਪੱਪੂ ਹੈ, ਦੂਜੀ ਕੰਨੀ ਤੇ ਕਹਿੰਦੇ ਧੂੜਕੋਟੀਆ ਸੀਰਾ ਏ। ਆਹ ਖਿਡਾਰੀ ਮੇਰੇ ਵੀਰੋ ਆਉਣ ਵਾਲੇ ਸਮੇਂ ਦਾ ਸੁਪਰਸਟਾਰ ਹੋਵੇਗਾ, ਅੱਜ ਦੇ ਸਮੇਂ ਦਾ ਸਟਾਰ ਹੈ। ਆਹ ਦੇਖਦਾ ਵੀ ਸਾਹਮਣੇ ਨੌਜਵਾਨ ਸੀਰਾ ਧਾਲੀਵਾਲ। ਇਸ ਨੌਜਵਾਨ ਦਾ ਨਾਂ ਕਹਿੰਦੇ ਪੰਜਾਬ ਦੇ ਵੱਡੇ ਖੇਡ ਮੇਲਿਆਂ ਦੇ ਵਿੱਚ, ਵੱਡੇ ਖਿਡਾਰੀਆਂ ਦੇ ਵਿੱਚ ਦਰਜ ਹੋ ਚੁੱਕਿਆ। ਧੂੜਕੋਟੀਏ ਗੋਪੀ ਨੂੰ ਬੜਾ ਮਾਣ ਹੈ। ਲੈ ਵੀ ਤਾਰੀ, ਚੱਕ ਮਾਈਕ ਤੇ ਕਰ ਗੱਲ।
ਲਓ ਰੇਡ ਕਹਿੰਦੇ ਲੋਪੋ ਵਾਲੇ ਨੇ ਪਾ ਦਿੱਤੀ ਹੈ। ਆਓ ਦੇਖਦਾ ਵੀ ਚਾਰ ਜਾਫੀ ਇੱਕ ਕੰਨੀ ਤੇ ਟਰੈਕਟਰਾਂ ਦਾ ਜੇਤੂ ਆ ਕੌਂਕਿਆਂ ਵਾਲਾ ਅਮਨ। ਆਓ ਵੱਜਦੀ ਹੋਈ ਧੱਕ, ਆਓ ਦੋਨੇ ਖਿਡਾਰੀਆਂ ਦੇ ਦਰਮਿਆਨ ਤੂੰ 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 ਮੈਂ ਆਓ ਦੁਨੀਆ ਨੱਚ ਉੱਠੀ ਹੈ, ਆਓ ਦੁਨੀਆ ਨੱਚ ਉੱਠੀ ਹੈ। ਲਓ ਪਈ ਹੋਈ ਰੇਡ, ਪੱਟਾਂ ਦੇ ਨਾਲ ਪੱਟ ਨਹੀਂ ਖਹਿੰਦੇ, ਡੌਲਿਆਂ ਨੂੰ ਕਦੇ ਹੱਥ ਨਾ ਪੈਂਦੇ। ਗੱਭਰੂ ਕਿਹੜੇ ਪਿੰਡ ਦਾ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ।
ਕਿ ਚੌੜੀਆਂ ਚੌੜੀਆਂ ਹੱਕਾਂ ਵਾਲੇ ਜਦ ਵਿੱਚ ਮੈਦਾਨੇ ਬੁੱਕਦੇ ਆ, ਚੌੜੀਆਂ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੇ ਬੁੱਕਦੇ ਆ।
ਆਓ ਗਾਂਗਾ ਚੌੜੀਆਂ।
ਅਗਲੀ ਰੇਡ ਪੈ ਚੁੱਕੀ ਹੈ, ਚਾਰ ਜਾਫੀ ਤਿਆਰ ਹੈ। ਲਓ ਧੂੜਕੋਟੀਆ ਸੀਰਾ ਤੇ ਹਲਕੇ ਨਿਹਾਲ ਸਿੰਘ ਵਾਲੇ ਵਿੱਚੋਂ ਇੱਕ ਜਾਫੀ ਉੱਠਿਆ ਚੋਟੀ ਦਾ।
ਛਾਤੀ ਤੇ ਜਿਹਨੇ ਨਾਂ ਖਣਵਾਇਆ ਧੂੜ ਕੋਟੀਏ ਗੋਪੀ ਦਾ, ਛਾਤੀ ਤੇ ਜਿਹਨੇ ਨਾਂ ਖਣਵਾਇਆ ਧੂੜ ਕੋਟੀਏ ਗੋਪੀ ਦਾ।
ਆਓ ਕਹਿੰਦੇ ਜੱਜ ਮੰਡੀਆਂ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ, ਜੂੜੇ ਤੇ ਚਿੱਟਾ ਰਵਾਲ ਵਧਿਆ ਬੜਾ ਫਬਦਾ ਹੈ। ਇੱਕ ਚੰਨੀ ਤੇ ਅਮਨ ਕੌਂਕਿਆਂ ਦੀ ਧਰਤੀ ਦਾ ਚਾਰ ਜਾਫੀ ਹੁਣ ਤਿਆਰ ਹੈ। ਚੀਨ ਦੀ ਕੰਧ ਵਰਗੇ ਨੌਜਵਾਨ ਅੱਜ ਕਮਾਲਪੁਰੇ ਦੇ ਵਿੱਚ ਆਓ ਮੇਰੇ ਵੀਰੋ ਢੋਲ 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 ਵੱਜ ਰਿਹਾ ਵੀ ਦੁਨੀਆ ਦੇ ਮਹਾਰਥੀ ਖਿਡਾਰੀ ਆਏ ਹੈ। ਆਹ ਕੌਂਕਿਆਂ ਵਾਲਾ ਅਮਨ ਤੇ ਜੱਜ ਮੰਡੀਆਂ ਵਾਲਾ ਦੋਨੇ ਖਿਡਾਰੀ ਦੇ ਦਰਮਿਆਨ ਆਓ ਜਾਂਦਾ ਜੱਜ ਮੰਡੀਆਂ ਵਾਲਾ। ਲਓ ਅਗਲੀ ਰੇਡ ਤਕੀਪੁਰੀਏ ਦੀ ਹੈ ਮੇਰੇ ਵੀਰੋ।
ਲਓ ਤਕੀਪੁਰੀ ਅਗਲੀ ਰੇਡ ਪਾਉਣ ਦੇ ਲਈ ਐਨ ਤਿਆਰ ਬਰ ਤਿਆਰ ਹੈ ਕਿ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਵਿੱਚ ਗਰਾਉਂਡੀ ਗੱਭਰੂ ਭਿੜਦੇ, ਦੁਨੀਆ ਖੜ ਖੜ ਤੱਕੇ। ਲੋਪੋ ਵਾਲੇ ਸੁੱਖੀਏ ਖੇਡ ਮਾਂ ਦੇ ਪੁੱਤ ਦਲੇਰਾਂ ਦੀ, ਪੰਜਾਬ ਦੀ ਧਰਤੀ ਯੋਧੇ ਜੰਮਦੀ, ਆਓ ਸਿਫਤ ਕਰਾਂਗੀ ਸ਼ੇਰਾਂ ਦੀ। ਸਾਹਮਣੇ ਤਕੀਪੁਰੀਆ ਰੇਡ ਪਾ ਰਿਹਾ, ਝੂੜ ਚੱਕਿਆ ਪੱਪੂ ਤੇ ਲੋਪੋ ਵਾਲਾ ਹਰ ਡਬਲ ਟੱਚ ਪਰੇ ਪੁਆਇੰਟ ਤਕੀਪੁਰੀ ਆਪਣੀ ਟੀਮ ਦੇ ਹਿੱਸੇ।
ਉਧਰ ਤੀਜੇ ਰਾਉਂਡ ਦਾ ਪਹਿਲਾ ਮੈਚ ਤਲਵੰਡੀ ਤੇ ਅਖਾੜਾ। ਤਲਵੰਡੀ ਤੇ ਅਖਾੜੇ ਦੀ ਟੀਮ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਆਹ ਲੋਪੋ ਵਾਲੇ ਦੀ ਪਈ ਹੋਈ ਕਬੱਡੀ ਹੈ। ਅੱਜ ਗੱਗੀ ਦੀਆਂ ਯਾਦਾਂ ਆ ਰਹੀਆਂ। ਲਓ ਟੱਕਰ ਦੋਨੇ ਖਿਡਾਰੀਆਂ ਦੇ ਦਰਮਿਆਨ
ਲਓ ਲੋਪੋ ਵਾਲਾ ਸੁੱਖਾ ਕਹਿੰਦੇ ਡੱਕਿਆ ਗਿਆ ਮੇਰੇ ਵੀਰੋ, ਲੋਪੋ ਵਾਲਾ ਸੁੱਖਾ ਡੱਕਿਆ ਗਿਆ। ਅਗਲਾ ਮੈਚ ਅਖਾੜਾ ਤੇ ਤਲਵੰਡੀ ਰਾਏ। ਜੱਟਪੁਰੇ ਵਾਲਾ ਮਾਨ ਵੀ ਪੁੱਜਿਆ ਹੋਇਆ ਸਾਡਾ ਬਾਈ, ਵੱਡਾ ਭਰਾ ਏ ਨਿੱਘਾ ਜੀ ਆਇਆਂ ਨੂੰ। ਅੱਜ ਵੱਡੀਆਂ ਟੀਮਾਂ ਸਪਾਂਸਰ ਕੀਤੀਆਂ ਹੋਈਆਂ ਸਾਡੇ ਵੀਰ ਤਰਨ ਹੋਰਾਂ ਨੇ, ਸਾਡੇ ਭਰਾ ਰਾਜੂ ਹੋਰਾਂ ਨੇ, ਬਿੱਲਾ ਬਖਤਗੜ੍ਹ ਦੀ ਧਰਤੀ ਦਾ, ਔਰ ਸਾਡੇ ਪੰਮੇ ਬਾਈ ਹੋਰਾਂ ਨੇ, ਕਹਿੰਦੇ ਦੁਨੀਆ ਦੇ ਸਟਾਰ ਬੁਲਾਏ ਹੋਏ ਨੇ। ਲਓ ਪਈ ਹੋਈ ਰੇਡ ਚਾਰ ਹੈ ਔਰ ਚਾਰਾਂ ਦੀ ਵਿਉਂਤਬੰਦੀ ਹੈ। ਆਓ ਸਾਹਮਣੇ ਧੂੜ ਕੋਟੀਆ ਸੀਰਾ, ਆਹ ਬੱਲੇ ਬੱਲੇ ਪਰੇ ਪੁਆਇੰਟ ਇਸ ਵੇਲੇ ਧਾਵੀ ਦਾ ਮੇਰੇ ਵੀਰੋ।
ਉਹ ਧਨੌਰੀ ਵਾਲੇ ਬੱਬਰ ਦਾ, ਧਨੌਰੀ ਵਾਲੇ ਬੱਬਰ ਨੇ ਇੱਕ ਤਕੜਾ ਆਪਣੀ ਟੀਮ ਦੇ ਲਈ ਜੋੜ ਦਿੱਤਾ। ਲਓ ਰੇਡ ਲੋਪੋ ਵਾਲੇ ਦੇ ਆ। ਨਾਲ ਹੀ ਜਾਲ ਵਾਲੇ ਨੂੰ ਬੇਨਤੀ ਹੈ ਪਲੀਜ਼ ਉਹ ਖੇਡ ਮੈਦਾਨ ਦੇ ਵਿੱਚ ਸੰਪਰਕ ਬਣਾ ਲਵੇ।
ਲਓ ਜੀ,
ਮੇਰੀ ਬੇਨਤੀ ਹੈ ਖਾੜਾ ਤੇ ਤਲਵੰਡੀ ਰਾਏ ਇਹ ਟੀਮਾਂ ਜਲਦੀ ਨਾ ਆ ਜਾਣਗੀਆਂ। ਉਧਰ ਅੱਜ ਕਹਿੰਦੇ ਮਹਿੰਗੀ ਵੈਬਸਾਈਟ ਲੱਗੀ ਹੋਈ ਹੈ ਕਬੱਡੀ 365 ਤੇ ਜੱਜ ਮੰਡੀਆਂ ਵਾਲੇ ਦੀ ਪਈ ਹੋਈ ਕਬੱਡੀ ਬਿੱਟੂ ਕਰੀ ਗੱਲ ਹੋ ਜਾਂਦੀ।
ਲਓ ਸਾਹਮਣੇ ਮੰਡੀਆਂ ਵਾਲਾ ਜੱਜ, ਹਰ ਦੂਜੇ ਪਾਸੇ ਉੜਦੀ ਹੋਈ ਮਾਂ ਮਿੱਟੀ ਦੀ ਧੂੜ, ਬੱਲੇ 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 ਬੱਲੇ, ਪਰ ਪੁਆਇੰਟ ਲੋਪੋ ਦੀ ਟੀਮ ਦਾ। ਜਗਦੇਵ ਗੱਗੀ ਦੀਆਂ ਯਾਦਾਂ ਨੇ ਕਿ ਗੋਰਾ ਗੱਗੀ ਗੋਪੀ ਤਿੰਨੇ ਜਾਫੀ ਚੋਟੀ ਦੇ, ਸੀਰਾ ਕੀਪਾ ਦੁੱਲਾ ਵੀ ਨਹੀਂ ਕਿਸੇ ਤੋਂ ਰੋਕੀ ਦੇ। ਅਖਾੜਾ ਤੇ ਤਲਵੰਡੀ ਰਾਏ ਦੀਆਂ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਨਾਲ ਆ ਕੇ ਜੁੜ ਜਾਣਗੀਆਂ।
ਲਓ ਆਲਮਗੀਰ ਦੀ ਧਰਤੀ ਦਾ ਜਸ਼ਨ ਕਬੱਡੀ ਪਾ ਰਿਹਾ। ਉਹ ਚੱਲ ਮੈਂ ਕੱਦ ਬੜੀ ਇਹਦੇ ਵਿੱਚ ਜਾਨ ਵੀ ਰੋਕ ਦਿੰਦਾ ਧਾਵੀ, ਜਿਵੇਂ ਹਿਮਾਲਿਆ ਤੂਫਾਨ ਵੀ ਰੇਡਰ ਨੂੰ ਢੇਰੀਆਂ ਕੋਲੋਂ ਧੱਕ ਕੇ ਲੈ ਜਾਂਦਾ, ਜਿਵੇਂ ਪਾਣੀ ਨੂੰ ਚੱਪੂ ਮਿੱਤਰੋ। ਜਾਫੀ ਕੌਡੀ ਦਾ ਸਟਾਰ ਚੂੜ ਚੱਕ ਦਾ ਪੱਪੂ ਮਿੱਤਰੋ, ਜਾਫੀ ਕੌਡੀ ਦਾ ਸਟਾਰ।
ਜਾਫੀ ਕਬੱਡੀ ਦਾ ਸਟਾਰ ਚੂੜ ਚੱਕ ਦਾ ਪੱਪੂ ਮਿੱਤਰੋ। ਲਾਓ ਸਾਹਮਣੇ ਕਹਿੰਦੇ ਸੁੱਖਾ ਵੀ ਡੱਕਿਆ ਗਿਆ ਉਧਰ ਲੋਪੋ ਵਾਲਾ ਮੇਰੇ ਵੀਰੋ, ਲੋਪੋ ਵਾਲੇ ਸੁੱਖੇ ਨੂੰ ਕਹਿੰਦੇ ਡੱਕਿਆ। ਤਕੀਪੁਰੀਏ ਦੀ ਰੇਡ ਆ। ਜਦੋਂ ਕਹਿੰਦੇ ਪੱਪੂ ਅੱਜ ਤੋਂ 4-5 ਸਾਲ ਪਹਿਲਾਂ ਗਰਾਊਂਡ ਦੇ ਵਿੱਚ ਆਉਂਦਾ ਸੀ ਤੇ ਆਪਣੇ ਰੇਡਰਾਂ ਨੂੰ ਪੁੱਛਦਾ ਸੀ ਵੀ ਕਿੰਨੇ ਜੱਫੇ ਖਾਓਗੇ, ਜੇ ਉਹ ਕਹਿ ਦਿੰਦੇ ਸੀ 3, ਕਹਿੰਦਾ ਸੀ 4 ਖਾ ਲਿਓ, ਮੈਂ 7 ਲਾਊਂ ਕੱਲਾ। ਆਓ ਦੇਖਦਾ ਸਾਹਮਣੇ ਤਕੀਪੁਰੀ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਸਰਬਜੀਤ ਸਿੱਧੂ ਵੀ ਗੱਲ ਕਰਦਾ ਚੂਹੜਚੱਕੀਏ ਪੱਪੂ ਦੀ। ਹੋਇਆ ਫਾਈਨਲ ਮੈਚ ਤੇ ਯਾਰ ਵਿਖਾਏ ਪੱਪੂ ਨੇ। ਆਓ ਬੱਲੇ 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 ਬੱਲੇ, ਆਓ ਬੱਲੇ, ਆਓ ਪੱਪੂ, ਆਓ ਦੂਜੇ ਪਾਸੇ ਤਕੀਪੁਰੀਆ, ਆਓ ਬੱਲੇ ਬੱਲੇ ਬੱਲੇ, ਆਓ ਪੁਆਇੰਟ ਰੇਡਰ ਦਾ।
ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ, ਹੋ ਗਿਆ ਕੀ ਮਿੱਤਰਾ। ਅੱਜ ਕਮਾਲਪੁਰੇ ਦੇ ਵਿੱਚ ਅੱਤ ਹੋਈ ਪਈ ਹੈ। ਰਾਜੂ ਹੰਸਰਾ ਵੇਖਦਾ, ਉਧਰ ਬਿੱਲਾ ਵੀ ਕਹਿੰਦਾ, ਨਾਲ ਪਾਲੀ ਕਹਿੰਦਾ ਵੀ ਆਪਾਂ 500 ਰੁਪਇਆ ਦੇਣਾ ਹਰ ਇੱਕ ਜੱਫੇ ਦਾ, ਜਿੰਨੇ ਪੱਪੂ ਚੂਹੜਚੱਕੀਆ ਜੱਫੇ ਲਾਉਂਦਾ। ਲਓ ਪਈ ਹੋਈ ਰੇਡ ਲੋਪੋ ਵਾਲੇ ਦੀ ਹੈ, ਆਓ ਲੋਪੋ ਵਾਲੇ ਦੀ ਹੈ। ਲੋਪੋ ਵਾਲਾ ਆਓ ਦਾ ਧੂੜਾ ਪੁੱਟੀ, ਧੂੜਾ ਪੁੱਟੀ ਜਾਂਦੇ ਨੇ ਜਿਨ੍ਹਾਂ ਦੁੱਧ ਮਾਵਾਂ ਦਾ ਪੀਤਾ। ਲਓ ਬੱਬਰ ਦੀ ਰੇਡ ਬਿੱਟੂ ਸੈਦੋ ਕੇ ਵਾਲਾ ਗੱਲ ਕਰੂਗਾ
ਕਿ ਧੂੜਾਂ ਪੱਟੀ ਜਾਂਦੇ ਨੇ ਜਿਨ੍ਹਾਂ ਦੁੱਧ ਮਾਵਾਂ ਦਾ ਪੀਤਾ, ਲੋਕੋ ਫੜਨੇ ਸੌਖੇ ਨਹੀਂ, ਦੁੱਲਾ ਲੱਖਾਂ ਤੇ ਕੁਲਜੀਤਾ। ਦੁਨੀਆ ਦੇ ਵੱਡੇ ਸਟਾਰਾਂ ਦੀ ਗੱਲ ਤਾਰੀ ਨੇ ਕੀਤੀ ਆ। ਲਓ ਸਾਹਮਣੇ ਇਸ ਵੇਲੇ ਗੱਬਰ ਦੀ ਰੇਡ ਤੇ 4 ਲੋਪੋ ਵਾਲਾ ਹਰ ਕਹਿੰਦੇ ਇਸ ਵੇਲੇ ਕਰਦਾ ਹੋਇਆ ਟਰਾਈ। ਗੱਬਰ ਤੇ ਹਰ ਲੋਪੋ ਵਾਲਾ, ਗੱਬਰ ਤੇ ਹਰ ਲੋਪੋ ਵਾਲਾ, ਆਓ ਗੱਬਰ ਤੇ ਹਰ ਲੋਪੋ ਵਾਲਾ, ਪਰ ਪੁਆਇੰਟ ਗੱਬਰ ਦਾ ਮੇਰੇ ਵੀਰੋ। ਅਗਲੀ ਰੇਡ ਕਹਿੰਦੇ ਮੰਡੀਆਂ ਵਾਲਾ ਜੱਜ ਆ ਗਿਆ। ਜਾਣ ਵਾਲੇ ਵੀਰ ਸਾਡੇ ਸੱਖੀ ਵੀਰ ਦੇ ਨਾਲ ਸੰਪਰਕ ਕਰਨਗੇ, ਜਾਣ ਵਾਲੇ ਵੀਰਾਂ ਨੂੰ ਬੇਨਤੀ ਹੈ। ਲਓ ਸਾਹਮਣੇ ਮੰਡੀਆਂ ਵਾਲਾ ਜੱਜ, ਲੈ ਵੀ ਤਾਰੀ ਚੱਕ ਮੈਕ ਤੇ ਕਰ ਗੱਲ।
ਲਓ ਜੱਜ ਮੰਡੀਆਂ ਵਾਲਾ ਕਬੱਡੀ ਪਾ ਰਿਹਾ, ਕੌਂਕਿਆਂ ਵਾਲਾ ਅਮਨ ਵੀ ਘੋਰੀਆਂ ਵੜਦਾ ਵੀ ਕਿੱਥੋਂ ਡੱਕਣਾ ਜੱਜ ਨੂੰ। ਦੁਨੀਆ ਨੂੰ ਜਾਲ ਨੂੰ ਧੱਕ ਪਾਈ ਆਉਂਦੀ ਹੈ, ਧੱਕ ਪਾਈ ਆਉਂਦੀ ਹੈ। ਅੱਜ ਸਭ ਤੋਂ ਮਹਿੰਗੇ ਮੁੱਲ ਦੇ ਖਿਡਾਰੀ ਆਓ ਕਮਾਲਪੁਰੇ ਦੇ ਵਿੱਚ ਆਏ ਹੋਏ ਹੈ। ਮਹਿੰਗੇ ਮੁੱਲ ਦੇ ਖਿਡਾਰੀ ਅੱਜ ਕਮਾਲਪੁਰੇ ਦੀ ਧਰਤੀ ਤੇ ਪੁੱਜੇ ਹੋਏ ਹੈ। ਲਓ ਜਸਨ ਆਲਮਗੀਰ ਦੀ ਧਰਤੀ ਦਾ ਨੌਜਵਾਨ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਦੋਵੇਂ ਹੱਥ ਜੋੜ ਕੇ ਧਿਆਵਾਂ ਰੱਬ ਨੂੰ, ਬਾਜ ਵਾਲੀ ਅੱਖ ਨਾਲ ਦੇਖਾਂ ਸਭ ਨੂੰ। ਇੱਕ ਕੰਨੀ ਤੇ ਕਹਿੰਦੇ ਮੋਹਣੇ ਦਾ ਪਿੰਡ ਧੂਰ ਕੋਟੀ ਹੈ, ਇੱਕ ਤੇ ਹਾਰਾ ਹੈ। ਆਹ ਮੁੰਡਾ ਧੂਰ ਕੋਟੀ ਹੈ, ਧੂਰ ਕੋਟੀ ਹੈ। ਤੇ ਆਲਮਗੀਰ ਵਾਲੇ ਦੇ ਦੋਨੇ ਖਿਡਾਰੀਆਂ ਦੇ ਦਰਮਿਆਨ, ਪਰ ਜਸਨ ਆਲਮਗੀਰ ਵਾਲਾ ਇੱਕ ਤਕੜਾ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅਗਲੀ ਰੇਡ ਲੋਪੋ ਵਾਲੇ ਦੀ, ਮੈਚ ਤੇ ਬਿੱਟੂ ਸੈਦੋਕਿਆਂ ਵਾਲਾ।
ਲਓ ਲੋਪੋ ਦੀ ਧਰਤੀ ਦਾ ਗੱਭਰੂ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਖੇਡ ਕਬੱਡੀ ਮੈਦਾਨ ਅੰਦਰ। ਐਨ ਕਹਿੰਦੇ ਖੱਚਾ ਖੱਚ ਭਰਿਆ ਹੋਇਆ ਕਮਾਲਪੁਰੇ ਦਾ ਖੇਡ ਸਟੇਡੀਅਮ ਆ। ਇੱਕ ਇੱਕ ਰੇਡ ਕਮਾਲ ਦੀ ਹੈ, ਇੱਕ ਇੱਕ ਜੱਫਾ ਕਮਾਲ ਦਾ, ਇੱਕ ਇੱਕ ਮੈਚ ਕਮਾਲ ਦਾ। ਆਹ ਵੇਖਦਾ ਵੀ ਸਾਹਮਣੇ ਲੋਪੋ ਵਾਲਾ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ, ਪਰ ਫੈਸਲਾ ਕੀ ਆ ਕਿ ਲੱਗ ਗਿਆ ਜੱਫਾ ਯਾਰੋ, ਧਾਵੀ ਗਿਆ ਡੱਕਿਆ, ਚੜ੍ਹ ਗਿਆ ਨਸ਼ਾ ਜੀ ਨੇ ਸਾਰਾ ਕੁਝ ਹੀ ਤੱਕਿਆ, ਚੜ੍ਹ ਗਿਆ ਨਸ਼ਾ ਜੀ ਨੇ ਸਾਰਾ ਕੁਝ ਹੀ ਤੱਕਿਆ। ਤਕੀਪੁਰੀਆ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਐਨ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸ਼ਮੇਸ਼ ਪਿਤਾ ਦੀ ਪਵਿੱਤਰ ਧਰਤੀ ਹੈ, ਇਹ ਭਾਗਾਂ ਵਾਲੀ ਧਰਤੀ ਹੈ, ਕਲਗੀਧਰ ਖੇਡ ਸਟੇਡੀਅਮ ਹੈ, ਦੁਨੀਆ ਦੇ ਵੱਡੇ ਸਟਾਰ ਪੁੱਜੇ ਹੋਏ ਆ। ਤਕੀਪੁਰੀਏ ਦੀ ਰੇਡ ਪਈ ਹੈ ਤੇ ਚੂਹੜਚੱਕੀਆ ਸੱਚੀ ਬੋਲੀ ਬੋਲਦਾ ਵੀ ਟੱਚ ਕਰ ਗਿਆ ਮੈਨੂੰ ਨੌਜਵਾਨ, ਪੁਆਇੰਟ ਇਸ ਵੇਲੇ ਨੌਜਵਾਨ ਧਾਵੀ ਦਾ। ਲਓ ਜੱਜ ਆ ਗਿਆ ਮੰਡੀਆਂ ਵਾਲਾ, ਪ੍ਰਦੀਪ ਟੈਣਾ ਵੀ ਪੁੱਜਿਆ ਹੋਇਆ। ਕਬੱਡੀ 365.com ਦੀ ਸਮੁੱਚੀ ਟੀਮ ਦਾ ਧੰਨਵਾਦ ਹੈ। ਔਰ
ਹੈਲੋ, ਹਾਂਜੀ, ਫੁੱਟਬਾਲ ਦੇ ਤੀਜੇ ਤੇ ਚੌਥੇ ਨੰਬਰ ਦੀਆਂ ਟੀਮਾਂ, ਉਹਦਾ ਨਾਮ ਲੈ ਜਾਣਾ ਆਪਦਾ ਕੇ। ਤੀਜੇ ਤੇ ਚੌਥੇ ਵਾਲੀਆਂ ਟੀਮਾਂ ਸਟੇਜ ਤੇ ਆਣਾ, ਉਹਦਾ ਨਾਮ ਲੈ ਜਾਣਾ।
ਮੇਰੀ ਬੇਨਤੀ ਹੈ, ਖਾੜਾ ਤੇ ਤਲਵੰਡੀ ਰਾਏ ਦੀ ਟੀਮ ਜਲਦੀ ਦੇ ਨਾਲ ਆ ਜਾਣਗੀ। ਆਓ ਕੌਂਕਿਆਂ ਵਾਲਾ ਅਮਨ ਤੇ ਜੱਜ ਮੰਡੀਆਂ ਵਾਲਾ, ਤੂੰ ਤੂੰ ਮੈਂ ਮੈਂ ਹੋਈ ਮਿੱਤਰੋ। ਆਓ ਦੇਖਦਾ ਵੀ ਜੱਜ ਮੰਡੀਆਂ ਵਾਲਾ ਧੁੱਸ ਦੇਈ ਜਾਂਦਾ, ਧੁੱਸ ਦੇਈ ਜਾਂਦਾ। ਇਧਰ ਬੱਬਰ ਧਨੌਰੀ ਵਾਲਾ, ਆਓ ਦੇਖਦਾ ਵੀ ਰੇਡ ਪਾਉਣ ਦੇ ਲਈ ਵਾਧਾ ਹੋਇਆ। ਆਓ ਪਾ ਦਿੱਤੀ ਹੈ ਰੇਡ, ਇੱਕ ਕੰਨੀ ਤੇ ਚੋੜ ਚੱਕੀ ਆ ਪੱਪੂ ਹੈ, ਇੱਕ ਤੇ ਕਹਿੰਦੇ ਸੀਰਾ ਧੂੜ ਕੋਟੀ ਹੈ। ਐਨ ਮਹਿੰਗੇ ਮੁੱਲ ਦੇ ਖਿਡਾਰੀ ਬੁਲਾਏ ਹੋਏ ਹੈ। ਕਾਫੀ ਲੰਮੇ ਅਰਸੇ ਬਾਅਦ ਅੱਜ ਕਮਾਲਪੁਰੇ ਪਿੰਡ ਦੇ ਵਿੱਚ ਪਹਿਲਾ ਮੈਚ ਚੂਹੜਚੱਕੀਆ ਪੱਪੂ ਖੇਡ ਰਿਹਾ। ਦਰਸ਼ਕ ਵੀਰਿਓ, ਪਹਿਲਾ ਮੈਚ ਖੇਡ ਰਿਹਾ। ਆਹ ਧੂੜ ਕੋਟੀਆ ਸੀਰਾ ਤੇ ਧਨੌਰੀ ਵਾਲਾ ਬੱਬਰ, ਦੋਨੇ ਖਿਡਾਰੀਆਂ ਦੇ ਦਰਮਿਆਨ ਟੱਕਰ ਟੱਕਰ ਟੱਕਰ। ਪਰ ਆਓ ਦੇਖਦਾ ਵੀ ਧਨੌਰੀ ਵਾਲੇ ਬੱਬਰ ਨੇ ਇੱਕ ਤਕੜਾ ਅੰਕ ਆਪਣੀ ਟੀਮ ਦੇ ਲਈ ਜੋੜ ਦਿੱਤਾ। ਮੈਚ ਸਮਾਪਤ। ਤਲਵੰਡੀ ਰਾਏ ਤੇ ਅਖਾੜੇ ਦੀਆਂ ਟੀਮਾਂ ਜਲਦੀ ਨਾਲ ਜੋੜ।
ਤਲਵੰਡੀ ਰਾਏ ਤੇ ਅਖਾੜਾ, ਤਲਵੰਡੀ ਰਾਏ ਤੇ ਅਖਾੜਾ। ਲੈ ਵੀ ਬਾਈ ਪੱਪੂ, ਤੇਰਾ ਦਿਲੋਂ ਧੰਨਵਾਦ, ਵਿਸ਼ੇਸ਼ ਤੌਰ ਤੇ ਪੁੱਜਿਆ ਕਬੱਡੀ ਦੀ ਦੁਨੀਆ ਦਾ ਵੱਡਾ ਸਟਾਰ ਚੂਹੜਚੱਕੀਆ ਪੱਪੂ। ਅਗਲਾ ਮੈਚ ਤਲਵੰਡੀ ਰਾਏ ਤੇ ਅਖਾੜਾ, ਕ੍ਰਿਸ਼ਨ ਸਾਡਾ ਬਾਈ ਤੇ ਸਤਨਾਮ ਜੈਂਗੋ।
ਮੇਰੀ ਬੇਨਤੀ ਹੈ, ਤਲਵੰਡੀ ਰਾਏ ਤੇ ਜਲਦੀ ਨਾਲ ਖਾੜੇ ਦੀਆਂ ਟੀਮ ਨਾਲ ਸਤਨਾਮ ਜੈਂਗੋ ਤੇ ਕ੍ਰਿਸ਼ਨ ਵਿਦੇਸੇ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿੰਨੇ ਵੀ ਸਾਡੇ ਕਾਲੇ ਵਰਗੇ ਨੌਜਵਾਨ ਕਬੱਡੀ ਦੇ ਬੁਲਾਰੇ ਪੁੱਜੇ ਹੋਏ ਨੇ। ਨਾਲ ਜਿੱਥੇ ਸਾਡਾ ਭਰਾ ਲਲਤੋ ਵਾਲਾ ਮੋਨੂ ਵੀ ਪੁੱਜਿਆ, ਵੱਡਾ ਧੰਨਵਾਦ ਹੈ।